ਸਾਰਿਆਂ ਨੂੰ ਐਂ ਹੀ ਲੱਗਦਾ ਸੀ ਕਿ ਪੰਮੀ ਆਪਣੇ ਪੁੱਤ ਨੂੰ ਵਾਪਸ ਆਪਣੇ ਨਾਲ ਲੈ ਜਾਊਗੀ, ਪਰ ਅੰਮੂ ਨੂੰ ਐਂ ਲੱਗਦਾ ਸੀ ਕਿ ਮਿੰਦੋ ਤੇ ਪੰਮੀ, ਯਾਨੀ ਕਿ ਮੇਰੀ ਮਾਂ ਤੇ ਮੇਰੀ ਭੈਣ, ਮੇਰੇ ਨਾਲ ਰਹਿਣ ਲਈ ਆਈਆਂ ਹਨ। ਜਦੋਂ ਉਸ ਨੇ ਸਨੀ ਨੂੰ ਦੇਖਿਆ ਤਾਂ ਅੰਮੂ ਦਾ ਗੁੱਸਾ ਵੱਧ ਗਿਆ, ਤਾਂ ਅੰਮੂ ਨੇ ਨਾਲ ਜਾਣ ਲਈ ਮਨ੍ਹਾ ਕੀਤਾ ਤੇ ਉਸ ਨੇ ਦੁਹਾਈਆਂ ਪਾਈਆਂ ਆਪਣੀ ਮਾਂ ਅੱਗੇ ਕਿ ਮਾਂ, ਤੁਸੀਂ ਇੱਥੇ ਮੇਰੇ ਨਾਲ ਇੱਥੇ ਰਹੋ, ਮੈਨੂੰ ਜੋ ਪਹਿਲਾਂ ਪਿਆਰ ਨਹੀਂ ਮਿਲਿਆ, ਮੈਨੂੰ ਹੁਣ ਪਿਆਰ ਦਿਓ। ਪਰ ਪੰਮੀ ਨੇ ਕਿਹਾ ਕਿ ਮੈਂ ਮਜਬੂਰ ਹਾਂ, ਤੂੰ ਮੇਰੇ ਨਾਲ ਚੱਲ ਪੁੱਤ, ਮੈਂ ਤੈਨੂੰ ਲੈਣ ਲਈ ਆਈ ਹਾਂ। ਤੇ ਅੰਮੂ ਨੇ ਜਿੱਦ ਫੜ ਲਈ ਕਿ ਮੈਂ ਤੇਰੇ ਨਾਲ ਮਾਂ ਨਹੀਂ ਜਾਣਾ, ਤੂੰ ਮੇਰੇ ਨਾਲ ਇੱਥੇ ਰਹਿ, ਕਿਉਂਕਿ ਮੈਂ ਆਪਣੇ ਦਾਦਾ ਦਾਦੀ ਨੂੰ ਨਹੀਂ ਛੱਡ ਸਕਦਾ ਜਿਨ੍ਹਾਂ ਨੇ ਮੈਨੂੰ ਛੋਟੇ ਹੁੰਦਿਆਂ ਨੂੰ ਸੰਭਾਲਿਆ ਏ। ਤਾਂ ਪੰਮੀ ਨੇ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਮਿੰਦੋ ਨੇ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਕੋਈ ਵੀ ਗੱਲ ਅੰਮੂ ਦੇ ਦਿਮਾਗ ਵਿੱਚ ਨਹੀਂ ਪਈ, ਕਿਉਂਕਿ ਅੰਮੂ ਨਫ਼ਰਤ ਕਰਦਾ ਏ ਸਨੀ ਤੋਂ ਤੇ ਉਸ ਦੇ ਪਰਿਵਾਰ ਤੋਂ। ਉਸ ਨੂੰ ਐਂ ਲੱਗ ਰਿਹਾ ਕਿ ਮੇਰੀ ਮਾਂ ਨੂੰ ਇਸ ਨੇ ਹੀ ਦੂਰ ਕੀਤਾ ਏ ਮੇਰੇ ਤੋਂ। ਪਰ ਅੰਮੂ ਨੂੰ ਸਾਰੀ ਗੱਲ ਅਜੇ ਤੱਕ ਨਹੀਂ ਪਤਾ। ਤੇ ਮਿੰਦੋ ਨੇ ਵੀ ਕਿਹਾ ਕਿ ਤੂੰ ਸਾਡੇ ਨਾਲ ਚੱਲ, ਅਸੀਂ ਤੈਨੂੰ ਲੈਣ ਲਈ ਆਈਆਂ ਵਾਂ। ਆਪਣੇ ਦਾਦੇ ਦੀਆਂ ਵੀ ਬਹੁਤ ਮਿੰਨਤਾਂ ਕੀਤੀਆਂ, ਪਰ ਉਸ ਦਾਦੇ ਨੇ ਵੀ ਜਵਾਬ ਦੇ ਦਿੱਤਾ ਕਿ ਅਸੀਂ ਤੈਨੂੰ ਮਨਵਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਐਂ ਨਹੀਂ ਸੀ ਸੋਚਿਆ ਵੀ ਤੂੰ ਅੰਮੂ ਨੂੰ ਨਾਲ ਲੈ ਜਾਵੇਂਗੀ। ਅੰਮੂ ਨੇ ਆਪਣਾ ਦਾਦਾ ਦਾਦੀ ਨੂੰ ਨਹੀਂ ਛੱਡਿਆ ਤੇ ਪੰਮੀ ਨੇ ਸਨੀ ਤੇ ਉਸਦੇ ਪਰਿਵਾਰ ਨੂੰ ਨਹੀਂ ਛੱਡਿਆ, ਸਗੋਂ ਸਨੀ ਦੇ ਨਾਲ ਪੰਮੀ ਵਾਪਸ ਚਲੀ ਗਈ। ਤੇ ਅੰਮੂ ਬਹੁਤ ਰੋਇਆ ਤੇ ਉਸ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪੰਮੀ ਨੂੰ ਕਿ ਤੁਸੀਂ ਇੱਥੇ ਰਹੋ, ਆਪਾਂ ਇੱਥੇ ਰਹਿੰਦੇ ਹਾਂ, ਇਹ ਆਪਣਾ ਘਰ ਹੈ। ਤਾਂ ਸਨੀ ਉਸ ਪੰਮੀ ਨੂੰ ਵੀ ਬੋਲਣ ਲੱਗ ਗਿਆ ਕਿ ਤੂੰ ਚੱਲ ਹੁਣ ਇੱਥੋਂ ਚੱਲ, ਮੈਂ ਹੋਰ ਬੇਇੱਜ਼ਤੀ ਨਹੀਂ ਕਰਵਾਉਣੀ। ਤਾਂ ਅਮਰ ਨੇ ਕਹਿ ਦਿੱਤਾ ਕਿ ਮੈਂ ਤੈਨੂੰ ਆਪਣਾ ਪਿਤਾ ਕਦੀ ਵੀ ਨਹੀਂ ਮੰਨ ਸਕਦਾ, ਤੂੰ ਮੇਰਾ ਮਤਰੇਆ ਪਿਓ ਹੀ ਰਹੇਂਗਾ, ਕਿਉਂਕਿ ਮੈਂ ਤੈਨੂੰ ਆਪਣਾ ਪਿਓ ਨਹੀਂ ਸਮਝਦਾ, ਮੇਰਾ ਪਿਓ ਹਮੇਸ਼ਾ ਮੇਰੇ ਨਾਲ ਹੀ ਰਹਿੰਦਾ। ਤਾਂ ਉਸਦੀ ਦਾਦੀ ਨੇ ਜੋ ਉਸਦੇ ਮਨ ਵਿੱਚ ਪਹਿਲਾਂ ਜ਼ਹਿਰ ਭਰਿਆ ਸੀਗਾ ਤੇ ਉਹ ਵੀ ਹੁਣ ਬਾਹਰ ਕੱਢ ਰਹੀ ਆ। ਤੇ ਪੰਮੀ ਨੇ ਉਸਨੂੰ ਚੁੱਪ ਕਰਾ ਦਿੱਤਾ ਕਿ ਤੂੰ ਪਹਿਲਾਂ ਵੀ ਤੂੰ ਮੇਰੀ ਗੱਲ ਨਹੀਂ ਮੰਨੀ ਤੇ ਪਹਿਲਾਂ ਵੀ ਜ਼ਹਿਰ ਘੋਲਦੀ ਰਹੀ ਤੇ ਹੁਣ ਵੀ। ਤੇ ਪੰਮੀ ਚੁੱਪਚਾਪ ਕਰਕੇ ਸਨੀ ਦੇ ਨਾਲ ਵਾਪਸ ਚਲੀ ਗਈ ਤੇ ਉਸ ਨੇ ਅੰਮੂ ਨੂੰ ਅਖੀਰਲੀ ਵਾਰ ਪੁੱਛਿਆ ਕਿ ਤੂੰ ਜਾਣਾ ਜਾਂ ਨਹੀਂ ਜਾਣਾ, ਤਾਂ ਅੰਮੂ ਨੇ ਮਨ੍ਹਾ ਕਰ ਦਿੱਤਾ ਕਿ ਮੈਂ ਨਹੀਂ ਜਾਣਾ। ਤੇ ਫਿਰ ਕਿਰਨ ਹੋਰੀ, ਮਨਪ੍ਰੀਤ ਸਾਰੇ ਉੱਥੋਂ ਚਲੇ ਚਲੇ ਗਏ। ਤੇ ਜਦੋਂ ਮਿੰਦੋ ਜਾਂਦੀ ਹੈ ਤਾਂ ਉਹ ਅੰਮੂ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਕਿ ਭੈਣੇ, ਤੂੰ ਹੀ ਮੇਰੇ ਕੋਲ ਰਹਿ ਪਾ, ਪਰ ਮਿੰਦੋ ਵੀ ਨਹੀਂ ਰੁਕਦੀ, ਕਿਉਂਕਿ ਮਿੰਦੋ ਕਹਿੰਦੀ, ਵੀਰੇ, ਅਸੀਂ ਤੈਨੂੰ ਲੈਣ ਹੀ ਆਏ ਸੀ, ਅਸੀਂ ਤੇਰੇ ਕੋਲ ਇੱਥੇ ਨਹੀਂ ਰਹਿ ਸਕਦੇ ਕਿਉਂਕਿ ਸਾਡਾ ਵੀ ਪਰਿਵਾਰ ਹੈ।